ਡਾਕਟਰ ਸਾਹਿਬ, ਇੱਕ ਤੁਹਾਡੇ ਕੋਲੇ ਮੁਲਾਜ਼ਮ ਆਏ ਨੇ ਆਪਣਾ ਐਂਟੀ ਨਾਰਕੋਟਿਕ ਸੈੱਲ ਵਾਲੇ, ਉਹਨਾਂ ਦੇ ਸੱਟਾਂ ਵੱਜੀਆਂ ਹੋਈਆਂ ਸਿਰ ਦੇ ਵਿੱਚ, ਕੀ ਕੁਝ ਹੋਇਆ ਹੋਇਆ? ਤੁਸੀਂ ਜਾਂਚ ਕੀਤੀ ਹੋਣੀ ਹੈ, ਕਿੰਨੀਆਂ ਕੁ ਸੱਟਾਂ?
ਇਹ ਆਪਣੇ ਕੋਲੇ ਤਿੰਨ ਪੇਸ਼ੈਂਟ ਆਏ ਨੇ ਜੀ, ਮੁਲਾਜ਼ਮ ਲੈ ਕੇ ਆਏ ਸੀਗੇ ਤੇ ਇਹ ਤਲਵੰਡੀ ਤੋਂ ਰੈਫਰ ਹੋ ਕੇ ਆਏ ਨੇਗੇ। MLC case ਹੈਗਾ ਤੇ MLC already ਕੱਟੀ ਹੋਈ ਹੈ ਤਲਵੰਡੀ ਤੋਂ ਹੀ, ਆਪਣੇ ਕੋਲੇ ਰੈਫਰ ਕੀਤੇ ਨੇਗੇ ਤੇ ਹੁਣ ਆਪਾਂ ਸਕੈਨ ਵਗੈਰਾ ਕਰਵਾਏ ਨੇ, ਉਹਨਾਂ ਦੀ ਰਿਪੋਰਟ ਪੈਂਡਿੰਗ ਹੈ। ਰਿਪੋਰਟ ਤੋਂ ਬਾਅਦ ਆਪਾਂ ਨੂੰ ਕਲੀਅਰ ਪਤਾ ਚੱਲ ਜੂਗਾ ਵੀ ਕੋਈ ਇੰਜਰੀ ਹੈ ਜਾਂ ਨਾ ਇੰਟਰਨਲੀ।
ਉਹ ਸਿਰ 'ਚ ਲੱਗੀ ਹੋਈ ਹੈ ਸੱਟ?
ਹਾਂ, ਸਿਰ 'ਚ ਸੱਟ ਹੈਗੀ ਹੈ ਜੀ, ਸਿਰ 'ਚ ਇੰਜਰੀ ਹੈਗੀ ਹੈ।
ਤੇ ਕੁੱਟ ਲੱਗਦੀ ਹੈ?
ਕੁਝ ਗੱਲਬਾਤ ਕੀਤੀ ਦੱਸਿਆ ਉਹਨਾਂ ਨੇ ਕੀ ਹੋਇਆ?
ਵੈਸੇ ਦੱਸ ਤਾਂ ਹੀ ਰਹੇ, ਕੁੱਟਮਾਰ ਦਾ ਹੀ ਦੱਸ ਰਹੇ ਨੇ ਜੋ ਹਿਸਟਰੀ ਦੇ ਰਹੇ ਆ। ਹਾਂਜੀ, ਅਸੌਲਟ ਦੀ ਇੰਜਰੀ ਦੇ ਰਹੇ ਹਿਸਟਰੀ।
ਹਾਲਾਤ ਕੀ ਨੇ ਹੁਣ ਉਹਨਾਂ ਦੇ?
ਹਾਂਜੀ।
ਹਾਲਾਤ ਕੀ ਨੇ?
ਹਾਲਾਤ ਵੈਸੇ ਤਾਂ ਸਟੇਬਲ ਨੇਗੇ, ਬਸ ਆਪਾਂ ਸਿਰ ਦਾ ਸਕੈਨ ਕਰਵਾਏਗਾ, ਉਹਦੀ ਰਿਪੋਰਟ ਆ ਜਾਊਗੀ, ਰਿਪੋਰਟ ਤੋਂ ਆਪਾਂ ਨੂੰ ਕਲੀਅਰ ਹੋ ਜਾਊਗੀ ਕੋਈ ਇੰਟਰਨਲ ਇੰਜਰੀ ਤਾਂ ਨਹੀਂ ਹੈਗੀ, ਅੰਦਰ ਤਾਂ ਨਹੀਂ ਕੋਈ ਸੱਟ, ਅੰਦਰੂਨੀ ਸੱਟ। ਜੇ ਉਹ ਠੀਕ ਆਉਂਦਾ ਫਿਰ ਕੋਈ ਉਹ ਨਹੀਂ ਹੈਗਾ, ਨਾਰਮਲ ਸਟੇਬਲ।
ਕਰੀਬ 12:30 ਵਜੇ ਦਿਨ STF ਨੇ ਜਿਹੜਾ ਹੈਗਾ ਇੱਕ ਨਾਕਾ ਤਿਓਣਾ ਪੁਜਾਰੀਆਂ ਪਿੰਡ ਵਿੱਚ ਵਿਖੇ ਲਾਇਆ ਹੋਇਆ ਸੀ। ਨਸ਼ੇ ਦੀ ਸਮਗਲਿੰਗ ਦੇ ਸਬੰਧ ਦੇ ਵਿੱਚ ਜਿਹੜੇ ਤਸਕਰ ਸਮਗਲਿੰਗ ਕਰਦੇ ਆ, ਉਹਨਾਂ ਨੂੰ ਫੜਨ ਲਈ ਇੱਕ ਨਾਕਾ ਲਾਇਆ ਹੋਇਆ ਸੀ। ਤਾਂ ਇੰਨੀ ਦੇਰ ਵਿੱਚ ਦੋ ਗੱਡੀਆਂ ਜਿਹੜੀਆਂ ਸਾਹਮਣੇ ਆਈਆਂ ਸਿੰਘਪੁਰੇ ਸਾਈਡ ਤੋਂ, ਜਿਨ੍ਹਾਂ ਨੂੰ ਜੱਸਾ ਸਿੰਘਪੁਰਾ ਨਾਂ ਦਾ ਬੰਦਾ ਚਲਾ ਰਿਹਾ ਸੀਗਾ ਇੱਕ ਗੱਡੀ ਨੂੰ, ਤੇ ਦੂਸਰੀ ਗੱਡੀ ਦੇ ਵਿੱਚ ਵੀ ਜਿਹੜੇ ਹੈਗੇ ਆ ਬਾਕੀ ਚਾਰ ਪੰਜ ਬੰਦੇ ਸਵਾਰ ਸੀਗੇ, ਤੇ ਜਿਹੜੀ ਗੱਡੀ ਨੂੰ ਜੱਸਾ ਚਲਾ ਰਿਹਾ ਸੀ ਇਹਦੇ ਵਿੱਚ ਵੀ ਚਾਰ ਪੰਜ ਬੰਦੇ ਸਵਾਰ ਸੀਗੇ। ਤਾਂ ਇਹਨੇ ਵਿੱਚ ਇਹਨਾਂ ਨੇ ਜਦੋਂ ASI major Singh ਨੇ ਉਹ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਜਾਨ ਤੋਂ ਮਾਰ ਦੇਣ ਦੀ ਨੀਅਤ ਨਾਲ ਜੱਸੇ ਸਿੰਘਪੁਰੇ ਨੇ ਜਿਹੜੀ ਗੱਡੀ ਉਹਦੇ ਵਿੱਚ ਮਾਰੀ ਲਿਆ ਕੇ ਸਿੱਧੀ, ਜਿਹਦੇ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ, ਜਿਹਦੇ ਨਾਲ ਡਿੱਗਣ ਕਾਰਨ ਉਹਦੇ ਸੱਟਾਂ ਲੱਗੀਆਂ। ਤੇ ਇੰਨੀ ਦੇਰ ਉਹਨਾਂ ਦੇ ਕੋਲ ASI major Singh ਦੇ ਦੱਸਣ ਮੁਤਾਬਕ ਤੇ ਕਾਂਸਟੇਬਲ ਜਿਹੜਾ ਹੈਗਾ ਜਗਸੀਰ ਸਿੰਘ, ਉਹਦੇ ਦੱਸਣ ਮੁਤਾਬਕ ਅਸਲਾ ਵੀ ਸੀ ਉਹਨਾਂ ਪਾਸ, ਤੇ ਉਹਨਾਂ ਨੇ ਜਿਹੜਾ ਅੱਗੇ ਗੱਡੀਆਂ ਜਾ ਕੇ ਰੋਕੀਆਂ ਤੇ ਇੱਟਾਂ ਵੱਟੇ ਜਿਹੜੇ ਹੈਗੇ ਪੁਲਿਸ ਪਾਰਟੀ ਵੱਲ ਮਾਰਨੇ ਸ਼ੁਰੂ ਕਰ ਦਿੱਤੇ, ਜਿਹਦੇ ਨਾਲ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ। ਇਹਦੇ ਵਿੱਚ ASI major Singh ਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਇੱਕ ਉੱਥੇ ਪ੍ਰਾਈਵੇਟ ਵਿਅਕਤੀ ਸੀਗਾ ਜਿਹੜਾ ਉਹ ਕੋਈ ਉੱਥੇ ਦਾ ਸਮਾਜ ਸੇਵਕ ਸੀਗਾ, ਉਹਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਸਿਪਾਹੀ ਜਗਸੀਰ ਸਿੰਘ ਦੇ ਵੀ ਗੁੱਝੀਆਂ ਕਾਫੀ ਸੱਟਾਂ ਲੱਗੀਆਂ, ਜਿਹਦੇ ਕਰਕੇ ਇਹਨਾਂ ਤੇ ਵੱਖ-ਵੱਖ ਧਾਰਾਵਾਂ ਦੇ ਵਿੱਚ 109 ਤੇ 186 ਜਿਹੜੀ ਹੈਗੀ ਹੈ ਧਾਰਾ ਤੇ ਵੱਖ-ਵੱਖ ਹੋਰ ਧਾਰਾਵਾਂ ਦੇ ਵਿੱਚ BNS ਦੀਆਂ ਦੇ ਵਿੱਚ 25, 54, 59 ਆਰਮਸ ਐਕਟ ਦੇ ਵਿੱਚ FIR lodge ਕੀਤੀ ਹੈ, ਜਿਹਦੇ ਵਿੱਚ ਚਾਰ ਬੰਦਿਆਂ ਦੇ ਬਾਈ ਨੇਮ FIR ਦਰਜ ਕੀਤੀ ਹੈ। ਇਹਦੇ ਵਿੱਚ ਹਰਪ੍ਰੀਤ ਸਿੰਘ ਉਰਫ ਕਾਲੀ ਤੇ ਇੱਕ ਜਸ਼ਨਦੀਪ ਸਿੰਘ son of Bhola Singh, Gurpyar Singh son of Bhola Singh ਤੇ ਜੱਸਾ ਸਿੰਘਪੁਰਾ, ਇਹਨਾਂ ਦੇ ਬਾਈ ਨੇਮ ਦਰਜ ਹੋਈ ਹੈ ਤੇ ਪੰਜ ਛੇ ਵਿਅਕਤੀ ਜਿਹੜੇ ਹੈਗੇ ਉਹਨਾਂ ਦੇ ਨਾਲ ਹੋਰ ਅਨਨੋਨ ਜਿਹੜੇ ਹੈ ਉਹ ਦੱਸੇ ਗਏ ਹੈਗੇ ਆ।
ਗ੍ਰਿਫਤਾਰੀ ਸਰ ਕੀਤੀ ਹੈ ਕਿਸੇ ਦੀ?
ਇਹਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ ਆ ਅਸੀਂ ਅਰੈਸਟ ਕਰ ਲਏ ਆ, ਜਸ਼ਨਪ੍ਰੀਤ ਸਿੰਘ ਤੇ ਇੱਕ ਹਰਪ੍ਰੀਤ ਸਿੰਘ ਕਾਲੀ।
ਇਹਨਾਂ ਦੇ ਸਰ ਪਹਿਲਾਂ ਕੋਈ ਮੁਕਾਬਲੇ ਦਰਜ ਹੈਗੇ ਕੋਈ?
ਆਏ ਇਹਨਾਂ ਦੇ ਬਾਕੀ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾ ਰਹੀ ਹੈ ਤੇ ਵੈਸੇ ਇਹਨਾਂ ਦੇ ਪਹਿਲਾਂ ਵੀ ਕਾਫੀ ਜਿਹੜੇ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ, ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕਰਕੇ ਜਿਹੜਾ ਹੈ ਉਹ ਦੇਖਿਆ ਜਾ ਰਿਹਾ।
ਕੀ ਕਾਰਨ ਸੀ, ਕਿਉਂ ਭੱਜੇ ਸੀ? ਕੋਈ ਨਸ਼ਾ ਸੀ ਜਾਂ ਇਹ ਵੈਸੇ ਪੁਲਿਸ ਤੇ ਹਮਲਾ ਕੀਤਾ ਹੈਗਾ ਇਹਨਾਂ ਨੇ?
ਇਹਦੇ ਸਬੰਧ 'ਚ ਵੀ ਜਿਹੜੀ ਤਫਤੀਸ਼ ਅਗਲੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਬੇਸਿਕਲੀ ਨਸ਼ਾ ਵੇਚਦੇ ਆ ਵਿਅਕਤੀ ਤੇ ਇਹ ਇਸ ਕਰਕੇ ਹੋ ਸਕਦਾ ਹੈ ਵੀ ਇਹਨਾਂ ਕੋਲ ਕੋਈ ਇਹੋ ਜਿਹੀ ਮਾਤਰਾ 'ਚ ਚੀਜ਼ ਹੋਵੇ ਜਾਂ ਡਰਦੇ ਇਹ ਭੱਜੇ ਹੋਣ।